ਸਤਿ ਸ਼੍ਰੀ ਅਕਾਲ ਜੀ, America Newsbulliten ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। iran israel ਯੁੱਧ 'ਚ ਅਮਰੀਕਾ ਦੀ ਐਂਟਰੀ ਟਲੀ, trump ਦਾ ਅਹਿਮ ਫੈਸਲਾ ਆਇਆ ਸਾਹਮਣੇ। ਚੀਨ ਤੋਂ ਅਮਰੀਕਾ ਦੇ 13 ਸੂਬਿਆਂ 'ਚ ਫੈਲਿਆ ਕੋਵਿਡ ਦਾ ਨਵਾਂ ਵੇਰੀਐਂਟ ਨਿੰਬਸ, ਦਿੱਤਾ ਗਿਆ ਨਵੇਂ ਵੇਰੀਐਂਟ ਨੂੰ ਨਾਮ। ਟਿਕਟੌਕ ਤੇ ਟਲਿਆ ਅਮਰੀਕੀ ਬੈਨ, trump ਨੇ ਦਿੱਤੀ 90 ਦਿਨਾਂ ਦੀ ਰਾਹਤ। ਹੁਣ ਖਬਰਾਂ ਵਿਸਥਾਰ ਦੇ ਨਾਲ। iran ਤੇ israel ਯੁੱਧ ਲਗਾਤਾਰ ਚੱਲ ਰਿਹਾ ਹੈ। ਦੋਹਾਂ ਹੀ ਦੇਸ਼ਾਂ ਦੇ ਵਿਚਾਲੇ ਤਣਾਅ ਵਧਦਾ ਜਾ ਰਿਹਾ ਹੈ। ਅਜਿਹੇ ਦੇ ਵਿੱਚ ਅਮਰੀਕਾ ਦੀ ਐਂਟਰੀ ਟਲ ਚੁੱਕੀ ਹੈ। ਪਹਿਲਾਂ ਇਹ ਖਬਰਾਂ ਸਾਹਮਣੇ ਆਈਆਂ ਸੀ ਕਿ ਅਮਰੀਕਾ iran ਅਤੇ israel ਯੁੱਧ ਦੇ ਵਿੱਚ ਐਂਟਰੀ ਲਵੇਗਾ ਅਤੇ ਆਪਣੀ ਫੌਜੀ ਸਹਾਇਤਾ ਵੀ ਦਿੱਤੀ ਜਾਵੇਗੀ, ਪਰ ਹੁਣ ਇਹ ਜਾਣਕਾਰੀ ਮਿਲ ਰਹੀ ਹੈ ਕਿ ਰਾਸ਼ਟਰਪਤੀ ਡੋਨਾਲਡ trump ਦੇ ਵੱਲੋਂ ਇੱਕ ਅਹਿਮ ਫੈਸਲਾ ਲਿਆ ਜਾਣਾ ਹੈ। 2 ਹਫ਼ਤਿਆਂ ਦੇ ਵਿੱਚ ਉਹ ਡਿਸੀਜਨ ਲੈਣਗੇ ਕਿ ਉਹਨਾਂ ਨੇ ਇਸ ਯੁੱਧ ਦੇ ਵਿੱਚ ਐਂਟਰੀ ਲੈਣੀ ਹੈ ਕਿ ਨਹੀਂ। iran ਤੇ israel ਵਿਚਾਲੇ ਚੱਲ ਰਹੇ ਟਕਰਾਅ ਵਿਚਾਲੇ ਅਮਰੀਕਾ ਦੀ ਭੂਮਿਕਾ ਦਾ ਵੱਡਾ ਸੰਕੇਤ ਮਿਲਿਆ ਹੈ। ਵਾਈਟ ਹਾਊਸ ਨੇ ਇਹ ਕਿਹਾ ਹੈ ਕਿ ਰਾਸ਼ਟਰਪਤੀ ਡੋਨਾਲਡ trump ਅਗਲੇ 2 ਹਫ਼ਤਿਆਂ 'ਚ ਫੈਸਲਾ ਲੈਣਗੇ ਕਿ ਅਮਰੀਕਾ ਨੂੰ iran ਵਿਰੁੱਧ ਫੌਜੀ ਕਾਰਵਾਈ ਕਰਨੀ ਚਾਹੀਦੀ ਹੈ ਕਿ ਨਹੀਂ। ਵਾਈਟ ਹਾਊਸ ਦੀ ਪ੍ਰੈਸ ਸਕੱਤਰ ਕੈਰੋਲੀਨ ਲੈਵਿਟ ਨੇ ਰਾਸ਼ਟਰਪਤੀ trump ਦਾ ਸੁਨੇਹਾ ਸਾਂਝਾ ਕੀਤਾ ਹੈ। ਲੈਵਿਟ ਨੇ ਆਖਿਆ ਹੈ ਕਿ ਇਸ ਗੱਲ ਦੀ ਸੰਭਾਵਨਾ ਹੈ ਕਿ iran ਨਾਲ ਗੱਲਬਾਤ ਨੇੜਲੇ ਭਵਿੱਖ 'ਚ ਹੋ ਸਕਦੀ ਹੈ ਜਾਂ ਨਹੀਂ। ਇਸ ਦੇ ਆਧਾਰ ਤੇ ਰਾਸ਼ਟਰਪਤੀ trump ਅਗਲੇ 2 ਹਫ਼ਤਿਆਂ 'ਚ ਫੈਸਲਾ ਲੈਣਗੇ। ਲੈਵਿਟ ਨੇ ਕਿਹਾ ਹੈ ਕਿ trump ਹਮੇਸ਼ਾ ਕੂਟਨੀਤਿਕ ਹੱਲਾਂ ਦੇ ਹੱਕ 'ਚ ਰਹੇ ਨੇ। ਉਹ ਸ਼ਾਂਤੀ ਦੇ ਸਮਰਥਕ ਨੇ। ਉਹ ਤਾਕਤ ਰਾਹੀਂ ਸ਼ਾਂਤੀ ਦੇ ਸਿਧਾਂਤ 'ਚ ਵਿਸ਼ਵਾਸ ਰੱਖਦੇ ਨੇ। ਜੇਕਰ ਕੂਟਨੀਤੀ ਦੀ ਸੰਭਾਵਨਾ ਹੈ ਤਾਂ ਰਾਸ਼ਟਰਪਤੀ trump ਇਸ ਨੂੰ ਜ਼ਰੂਰ ਅਪਣਾਉਣਗੇ। ਹਾਲਾਂਕਿ ਉਹਨਾਂ ਇਹ ਵੀ ਕਿਹਾ ਕਿ ਜੇਕਰ ਤਾਕਤ ਦਿਖਾਉਣ ਦੀ ਜ਼ਰੂਰਤ ਪਈ ਤਾਂ ਉਹ ਇਸ ਤੋਂ ਪਿੱਛੇ ਨਹੀਂ ਹਟਣਗੇ। ਇਹ ਬਿਆਨ ਵਾਲ ਸਟਰੀਟ ਜਰਨਲ ਦੀ ਇੱਕ ਰਿਪੋਰਟ ਦੇ ਅਨੁਸਾਰ ਆਇਆ ਹੈ। ਇਹਦੇ 'ਚ ਆਖਿਆ ਗਿਆ ਹੈ ਕਿ ਰਾਸ਼ਟਰਪਤੀ trump ਨੇ iran ਤੇ ਹਮਲਾ ਕਰਨ ਦੀ ਯੋਜਨਾ ਦਾ ਸਮਰਥਨ ਕੀਤਾ ਹੈ, ਪਰ ਹਜੇ ਤੱਕ ਅੰਤਿਮ ਆਦੇਸ਼ ਨਹੀਂ ਦਿੱਤਾ। ਉਹ ਵੇਖਣਾ ਚਾਹੁੰਦੇ ਨੇ ਕਿ ਕੀ iran ਆਪਣਾ ਪਰਮਾਣੂ ਪ੍ਰੋਗਰਾਮ ਬੰਦ ਕਰਦਾ ਹੈ ਕਿ ਨਹੀਂ। ਤੇ ਉਧਰ ਚੀਨ ਤੋਂ ਅਮਰੀਕਾ ਦੇ 13 ਸੂਬਿਆਂ ਦੇ ਵਿੱਚ Corona ਦਾ ਨਵਾਂ ਵੇਰੀਐਂਟ ਫੈਲ ਚੁੱਕਿਆ ਹੈ। ਨਿੰਬਸ ਦੇ ਵੇਰੀਐਂਟ ਦੇ ਫੈਲਣ ਦੇ ਨਾਲ ਬਹੁਤ ਸਾਰੇ ਲੱਛਣ ਉੱਥੋਂ ਦੇ ਲੋਕਾਂ ਦੇ ਵਿੱਚ ਪਾਏ ਜਾ ਰਹੇ ਨੇ। ਇਹਨਾਂ ਲੱਛਣਾਂ ਬਾਰੇ ਡਾਕਟਰਾਂ ਨੇ ਸੁਚੇਤ ਰਹਿਣ ਵਾਸਤੇ ਆਖਿਆ ਹੈ। ਡਾਕਟਰਸ ਦਾ ਇਹ ਵੀ ਕਹਿਣਾ ਹੈ ਕਿ ਜੇ ਮਰੀਜ਼ਾਂ ਦੇ ਵਿੱਚ ਨਵੇਂ ਲੱਛਣ ਪਾਏ ਜਾਂਦੇ ਨੇ ਤਾਂ ਤੁਰੰਤ ਉਹਨਾਂ ਨੂੰ ਡਾਕਟਰਸ ਨੂੰ ਮਿਲਣਾ ਚਾਹੀਦਾ ਹੈ, ਆਪਣੇ ਆਪ ਨੂੰ ਆਈਸੋਲੇਟ, ਕੁਆਰੰਟੀਨ ਕਰ ਲੈਣਾ ਚਾਹੀਦਾ ਹੈ ਤੇ ਸਖਤ ਹਦਾਇਤਾਂ ਦੀ ਖਾਸ ਪਾਲਣਾ ਕਰਨੀ ਚਾਹੀਦੀ ਹੈ।
Corona ਵਾਇਰਸ ਇੱਕ ਵਾਰ ਫਿਰ ਜਾਨਲੇਵਾ ਬਣਦਾ ਜਾ ਰਿਹਾ ਹੈ। ਇਸ ਦੇ ਨਵੇਂ ਵੇਰੀਐਂਟ ਨਿੰਬਸ ਨੇ ਸਿਹਤ ਮਾਹਰਾਂ ਦੀ ਚਿੰਤਾ ਵਧਾ ਦਿੱਤੀ ਹੈ। ਤਾਜ਼ਾ ਜਾਣਕਾਰੀ ਮੁਤਾਬਿਕ Corona ਦੇ ਨਵੇਂ ਰੂਪ ਯਾਨੀ ਨਿੰਬਸ ਵੇਰੀਐਂਟ ਨੇ ਅਮਰੀਕਾ ਤੇ ਚੀਨ 'ਚ ਆਪਣਾ ਅਸਰ ਵਿਖਾਉਣਾ ਸ਼ੁਰੂ ਕਰ ਦਿੱਤਾ ਹੈ। ਨਵੇਂ ਰੂਪ ਨਿੰਬਸ ਨੂੰ ਅਧਿਕਾਰਿਤ ਤੌਰ ਤੇ NB.1.8.1 ਵਜੋਂ ਜਾਣਿਆ ਜਾਂਦਾ ਹੈ। ਇਹ variant Washington, New York, California, Australia, UK ਤੇ ਵਰਜੀਨੀਆ ਵਰਗੇ ਕਈ ਅਮਰੀਕੀ ਰਾਜਾਂ 'ਚ ਪਾਇਆ ਜਾ ਰਿਹਾ ਹੈ।
ਇਸ ਨੂੰ ਰੇਜ਼ਰ ਬਲੇਡ ਥਰੋਟ ਵਜੋਂ ਵੀ ਜਾਣਿਆ ਜਾਂਦਾ ਹੈ, ਕਿਉਂਕਿ ਇਹ ਗਲੇ 'ਚ ਤੇਜ਼ ਖਰਾਸ਼ ਦਾ ਕਾਰਨ ਬਣ ਸਕਦਾ ਹੈ। ਇਹ ਲੱਛਣ ਭਾਰਤ ਦੇ ਕੁਝ ਮਰੀਜ਼ਾਂ 'ਚ ਵੀ ਵੇਖੇ ਜਾ ਰਹੇ ਨੇ। US Center for Disease Control and Prevention ਅਨੁਸਾਰ NB.1.8.1 ਪਹਿਲਾਂ ਹੀ 7 ਜੂਨ ਤੱਕ ਨਵੇਂ ਕੋਵਿਡ-19 ਮਾਮਲਿਆਂ 'ਚੋਂ ਲਗਭਗ ਇੱਕ ਤਿਹਾਈ ਲਈ ਜ਼ਿੰਮੇਵਾਰ ਹੈ। Global Initiative on Sharing All Influenzas Data ਅਨੁਸਾਰ ਨਿੰਬਸ ਵੇਰੀਐਂਟ ਘੱਟੋ-ਘੱਟ 13 ਅਮਰੀਕੀ ਰਾਜਾਂ 'ਚ ਪਾਇਆ ਗਿਆ ਹੈ। ਇਹ ਵੇਰੀਐਂਟ ਚੀਨ ਅਤੇ ਕਈ ਹੋਰ ਏਸ਼ੀਆਈ ਦੇਸ਼ਾਂ 'ਚ ਕੋਵਿਡ-19 ਮਾਮਲਿਆਂ 'ਚ ਵਾਧੇ ਦਾ ਕਾਰਨ ਬਣ ਰਿਹਾ ਹੈ। ਯੂਰਪ ਦੇ ਮਾਹਰ ਉੱਥੇ ਮਾਮਲਿਆਂ 'ਚ ਸੰਭਾਵਿਤ ਵਾਧੇ ਦੀ ਭਵਿੱਖਬਾਣੀ ਕਰ ਰਹੇ ਨੇ। ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਨਵਾਂ ਵੇਰੀਐਂਟ ਨਿੰਬਸ ਕੀ ਹੈ ਤੇ ਇਹ ਕਿੰਨਾ ਕੁ ਖਤਰਨਾਕ ਹੋ ਸਕਦਾ ਹੈ, ਇਸ ਦੇ ਲੱਛਣ ਕੀ ਨੇ, ਤਾਂ ਜੋ ਸੁਚੇਤ ਰਿਹਾ ਜਾ ਸਕੇ। ਨਿੰਬਸ ਦੇ ਲੱਛਣ ਹੋਰ ਰੂਪਾਂ ਦੇ ਸਮਾਨ ਨੇ, ਪਰ ਕੁਝ ਮਰੀਜ਼ਾਂ 'ਚ ਐਲਰਜੀ ਵਰਗੇ ਲੱਛਣ ਹੋ ਸਕਦੇ ਨੇ, ਜਿਵੇਂ ਕਿ ਨੱਕ ਬੰਦ ਹੋਣਾ ਤੇ ਨੱਕ ਵਗਣਾ। ਦੂਜਿਆਂ 'ਚ ਜ਼ੁਕਾਮ ਜਾਂ ਫਲੂ ਵਰਗੇ ਲੱਛਣ ਹੋ ਸਕਦੇ ਨੇ, ਜਿਵੇਂ ਬੁਖਾਰ, ਗਲੇ 'ਚ ਖਰਾਸ਼, ਥਕਾਵਟ, ਸਿਰ ਦਰਦ ਤੇ ਮਾਸਪੇਸ਼ੀਆਂ ਜਾਂ ਸਰੀਰ ਦੇ ਵਿੱਚ ਦਰਦ ਹੋਣਾ। ਕੁਝ ਲੋਕਾਂ ਨੂੰ ਖੰਘ ਤੇ ਸਾਹ ਲੈਣ 'ਚ ਮੁਸ਼ਕਲ ਹੋ ਸਕਦੀ ਹੈ। ਮਤਲੀ, ਉਲਟੀਆਂ ਜਾਂ ਦਸਤ ਵੀ ਹੋ ਸਕਦੇ ਨੇ। ਹਾਲਾਂਕਿ ਇਸ ਵੇਰੀਐਂਟ ਨੇ ਰੇਜ਼ਰ ਬਲੇਡ ਥਰੋਟ ਨਾਮਕ ਇਹ ਦਰਦਨਾਕ ਲੱਛਣ ਪੈਦਾ ਕੀਤਾ ਹੈ। ਰਿਪੋਰਟ ਮੁਤਾਬਿਕ ਮਰੀਜ਼ਾਂ ਨੇ ਇਸ ਲੱਛਣ ਦੀ ਤੁਲਨਾ ਗਲੇ 'ਚ ਰੇਜ਼ਰ ਬਲੇਡ ਫਸਣ ਨਾਲ ਕੀਤੀ ਹੈ। NB.1.8.1 ਰੂਪ ACE2 receptor ਨਾਲ ਮਜ਼ਬੂਤੀ ਨਾਲ ਜੁੜਦਾ ਹੈ, ਜਿਸ ਦੀ ਵਰਤੋਂ ਕੋਵਿਡ-19 ਸਰੀਰ 'ਚ ਦਾਖਲ ਹੋਣ ਲਈ ਕਰਦਾ ਹੈ। ਵਿਗਿਆਨੀਆਂ ਦਾ ਮੰਨਣਾ ਹੈ ਕਿ NB.1.8.1 ਮਨੁੱਖੀ ਸੈੱਲਾਂ ਨਾਲ ਮਜ਼ਬੂਤ ਬੰਧਨ ਬਣਾਉਂਦਾ ਹੈ, ਜੋ ਵਧੇਰੇ ਪ੍ਰਭਾਵਸ਼ਾਲੀ ਢੰਗ ਨਾਲ ਫੈਲ ਸਕਦੇ ਨੇ। WHO ਅਨੁਸਾਰ ਨਿੰਬਸ ਕੋਵਿਡ-19 ਦੇ ਓਮਿਕਰੋਨ ਰੂਪ ਦਾ ਇੱਕ ਉਪ ਰੂਪ ਹੈ, ਜੋ ਲਾਗ ਦਾ ਕਾਰਨ ਬਣਦਾ ਹੈ। ਵਿਸ਼ਵ ਸਿਹਤ ਸੰਗਠਨ ਨੇ ਨਿੰਬਸ ਨੂੰ ਨਿਗਰਾਨੀ ਅਧੀਨ ਰੂਪ ਵਜੋਂ ਸ਼੍ਰੇਣੀਬੱਧ ਕੀਤਾ ਹੈ। ਲੰਡਨ ਜਨਰਲ ਪ੍ਰੈਕਟਿਸ ਦੇ ਇੱਕ ਜਨਰਲ ਪ੍ਰੈਕਟੀਸ਼ਨਰ ਡਾਕਟਰ ਨਵੀਦ ਆਸਿਫ ਅਨੁਸਾਰ WHO ਦਾ ਮੁਲਾਂਕਣ ਹੈ ਕਿ ਵਿਸ਼ਵ ਪੱਧਰ ਤੇ ਇਸ ਸਮੇਂ ਜੋਖਮ ਘੱਟ ਹੈ ਤੇ ਮੌਜੂਦਾ ਕੋਵਿਡ-19 ਟੀਕਾ ਗੰਭੀਰ ਬਿਮਾਰੀ ਨੂੰ ਰੋਕਣ 'ਚ ਪ੍ਰਭਾਵਸ਼ਾਲੀ ਮੰਨਿਆ ਜਾਂਦਾ ਹੈ। ਮਸ਼ਹੂਰ ਡਾਕਟਰ ਮੁਤਾਬਿਕ ਮੌਜੂਦਾ ਟੀਕੇ ਇਸ ਵੇਰੀਐਂਟ ਦੇ ਵਿਰੁੱਧ ਕੰਮ ਕਰਦੇ ਨੇ ਜਾਂ ਨਹੀਂ, ਇਸ ਦਾ ਸਹੀ ਜਵਾਬ ਹਜੇ ਪਤਾ ਨਹੀਂ ਲੱਗਾ। ਵਿਸ਼ਵ ਸਿਹਤ ਸੰਗਠਨ ਪ੍ਰਯੋਗਸ਼ਾਲਾ ਦੇ ਡੇਟਾ ਦਾ ਹਵਾਲਾ ਦਿੰਦਿਆਂ ਹੋਇਆਂ ਇਹ ਦਰਸਾਇਆ ਜਾਂਦਾ ਹੈ ਕਿ NB.1.8.1 ਕੁਝ ਪੱਧਰ ਦੀ ਇਮਿਊਨਿਟੀ ਤੋਂ ਬਚ ਸਕਦਾ ਹੈ, ਭਾਵ ਇਹ ਕਿਸੇ ਟੀਕੇ ਜਾਂ ਪਿਛਲੀ ਲਾਗ ਤੋਂ ਇਮਿਊਨਿਟੀ ਤੋਂ ਬਚ ਸਕਦਾ ਹੈ ਤੇ ਲੋਕਾਂ ਨੂੰ ਦੁਬਾਰਾ ਸੰਕਰਮਿਤ ਕਰ ਸਕਦਾ ਹੈ। ਇਹ ਹੋਰ ਰੂਪਾਂ ਦਾ ਵੀ ਵੰਸ਼ਜ ਹੈ ਜੋ ਇਸ ਦੇ ਵਿਰੁੱਧ ਪ੍ਰਭਾਵਸ਼ਾਲੀ ਨੇ। NB.1.8.1 ਦੇ ਸਪਾਈਕ ਪ੍ਰੋਟੀਨ ਪਰਿਵਰਤਨ ਜਿਵੇਂ ਕਿ A435S, V445H ਅਤੇ T478I ਹੋਰ ਰੂਪਾਂ ਨਾਲੋਂ ਤੇਜ਼ੀ ਨਾਲ ਫੈਲਦੇ ਨੇ। ਇਹ ਕੋਵਿਡ-19 ਪ੍ਰਤੀਰੋਧਕ ਸ਼ਕਤੀ ਤੋਂ ਵੀ ਸੁਰੱਖਿਅਤ ਹੈ।
ਤੇ ਟਿਕਟੌਕ ਅਮਰੀਕਾ ਸਣੇ ਕਈ ਦੇਸ਼ਾਂ ਵਾਸਤੇ ਵੱਡਾ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਪਰ ਹੁਣ ਟਿਕਟੌਕ ਨੂੰ ਲੈ ਕੇ ਅਮਰੀਕਾ ਦੇ ਵਿੱਚ ਇੱਕ ਰਾਹਤ ਭਰੀ ਖਬਰ ਆਈ ਹੈ। ਦਰਅਸਲ ਟਿਕਟੌਕ ਦੇ ਉੱਤੇ ਅਮਰੀਕੀ ਬੈਨ ਨੂੰ ਟਾਲ ਦਿੱਤਾ ਗਿਆ ਹੈ। ਫਿਲਹਾਲ ਕੁਝ ਦਿਨਾਂ ਵਾਸਤੇ ਇਹ ਬੈਨ ਟਲਿਆ ਹੈ। ਰਾਸ਼ਟਰਪਤੀ ਡੋਨਾਲਡ trump ਨੇ 90 ਦਿਨਾਂ ਦੀ ਹੀ ਰਾਹਤ ਦਿੱਤੀ ਹੈ। 90 ਦਿਨਾਂ ਤੱਕ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ।
ਅਮਰੀਕੀ ਰਾਸ਼ਟਰਪਤੀ ਡੋਨਾਲਡ trump ਨੇ ਵੀਡੀਓ ਸ਼ੇਅਰਿੰਗ ਪਲੇਟਫਾਰਮ ਟਿਕਟੌਕ ਨੂੰ ਅਮਰੀਕਾ 'ਚ 90 ਹੋਰ ਦਿਨਾਂ ਲਈ ਚਾਲੂ ਰੱਖਣ ਦੇ ਆਦੇਸ਼ ਤੇ ਸਾਈਨ ਕੀਤੇ ਨੇ, ਤਾਂ ਜੋ ਉਹਨਾਂ ਦੇ ਪ੍ਰਸ਼ਾਸਨ ਨੂੰ ਇਸ ਸੋਸ਼ਲ ਮੀਡੀਆ ਕੰਪਨੀ ਨੂੰ ਅਮਰੀਕੀ ਮਾਲਕੀ ਹੇਠ ਲਿਆਉਣ ਲਈ ਇੱਕ ਸੌਦੇ ਤੇ ਦਸਤਖਤ ਕਰਨ ਲਈ ਸਮਾਂ ਮਿਲ ਸਕੇ। trump ਨੇ ਤੀਜੀ ਵਾਰ ਟਿਕਟੌਕ ਲਈ ਸਮਾਂ ਸੀਮਾ ਵਧਾਈ ਹੈ। ਦਰਅਸਲ ਅਮਰੀਕੀ ਪ੍ਰਸ਼ਾਸਨ ਚੀਨੀ ਕੰਪਨੀ ਬਾਈਟ ਡਾਂਸ ਦੀ ਮਲਕੀਅਤ ਵਾਲੇ ਟਿਕਟੌਕ ਸੰਬੰਧੀ ਇੱਕ ਸੌਦੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਹਾਲਾਂਕਿ ਬੈਨ ਨੂੰ ਮੁਲਤਵੀ ਕਰਨ ਦੇ ਇਹਨਾਂ ਕਾਰਜਕਾਰੀ ਹੁਕਮਾਂ ਦਾ ਕੋਈ ਸਪਸ਼ਟ ਕਾਨੂੰਨੀ ਆਧਾਰ ਨਹੀਂ ਹੈ, ਪਰ ਹੁਣ ਤੱਕ ਇਹਨਾਂ ਨੂੰ ਕੋਈ ਕਾਨੂੰਨੀ ਚੁਣੌਤੀ ਨਹੀਂ ਦਿੱਤੀ ਗਈ। ਪਿਛਲੇ ਸਾਲ ਟਿਕਟੌਕ ਦੇ ਮੰਚ ਨਾਲ ਜੁੜਨ ਤੋਂ ਬਾਅਦ trump ਦੇ ਫਾਲੋਅਰਸ ਦੀ ਗਿਣਤੀ 15 ਮਿਲੀਅਨ ਤੋਂ ਵੱਧ ਹੋ ਗਈ ਹੈ।
ਤੇ ਉਧਰ ਇਮੀਗ੍ਰੇਸ਼ਨ ਏਜੰਟਾਂ ਨੂੰ ਲੈ ਕੇ dodgers ਦਾ ਵੱਡਾ ਬਿਆਨ ਆਇਆ ਹੈ। dodgers ਦਾ ਕਹਿਣਾ ਹੈ ਕਿ ਇਮੀਗ੍ਰੇਸ਼ਨ ਏਜੰਟਾਂ ਨੇ ਲਾਸ ਐਂਜਲੀਸ ਸਟੇਡੀਅਮ ਦੇ ਵਿੱਚ ਦਾਖਲ ਹੋਣ ਤੋਂ ਇਨਕਾਰ ਕਰ ਦਿੱਤਾ ਸੀ, ਜਿਸ ਤੋਂ ਬਾਅਦ ਤਣਾਅ ਵੱਧ ਗਿਆ।
ਲਾਸ ਐਂਜਲੀਸ dodgers ਦਾ ਕਹਿਣਾ ਹੈ ਕਿ ਉਹਨਾਂ ਨੇ ਸੰਘੀ ਏਜੰਟਾਂ ਨੂੰ ਉਹਨਾਂ ਦੇ ਸਟੇਡੀਅਮ 'ਚ ਦਾਖਲ ਹੋਣ ਤੋਂ ਰੋਕ ਦਿੱਤਾ, ਕਿਉਂਕਿ ਸ਼ਹਿਰ 'ਚ ਇਮੀਗ੍ਰੇਸ਼ਨ ਲਾਗੂ ਕਰਨ ਵਿਰੁੱਧ ਵਿਰੋਧ ਪ੍ਰਦਰਸ਼ਨ ਜਾਰੀ ਨੇ। ਸੋਸ਼ਲ ਮੀਡੀਆ ਤੇ ਪੋਸਟ ਵਿੱਚ ਬੇਸਬਾਲ ਟੀਮ ਨੇ ਕਿਹਾ ਹੈ ਕਿ ICE agent Dodger stadium ਆਏ ਤੇ ਪਾਰਕਿੰਗ ਸਥਾਨਾਂ ਤੱਕ ਪਹੁੰਚਣ ਦੀ ਇਜਾਜ਼ਤ ਮੰਗੀ ਤੇ ਬਾਅਦ 'ਚ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ। ਲਾਸ ਐਂਜਲੀਸ ਉਹਨਾਂ ਸ਼ਹਿਰਾਂ 'ਚੋਂ ਹੈ ਜਿੱਥੇ ਇਮੀਗ੍ਰੇਸ਼ਨ ਅਤੇ ਕਸਟਮਜ਼ ਐਨਫੋਰਸਮੈਂਟ ਏਜੰਟਾਂ ਨੇ ਬਿਨਾਂ ਦਸਤਾਵੇਜ਼ ਵਾਲੇ ਪ੍ਰਵਾਸੀਆਂ ਨੂੰ ਲੱਭਣ ਲਈ ਛਾਪੇਮਾਰੀ ਤੇਜ਼ ਕਰ ਦਿੱਤੀ ਹੈ। ICE ਨੇ ਇਸ ਗੱਲ ਤੋਂ ਇਨਕਾਰ ਕੀਤਾ ਹੈ ਕਿ ਉਸਦੇ ਏਜੰਟ ਸਟੇਡੀਅਮ 'ਚ ਨੇ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਕਿਹਾ ਹੈ ਕਿ ਹੋਰ ਕਰਮਚਾਰੀ ਬਹੁਤ ਥੋੜ੍ਹੇ ਸਮੇਂ ਲਈ ਸਟੇਡੀਅਮ ਪਾਰਕਿੰਗ ਦੇ ਵਿੱਚ ਸਨ। ਵੀਰਵਾਰ ਸਵੇਰੇ ਦਰਜਨਾਂ ਸੰਘੀ ਏਜੰਟ ਮੁੱਖ ਸਟੇਡੀਅਮ ਦੇ ਪ੍ਰਵੇਸ਼ ਦੁਆਰ 'ਚੋਂ ਇੱਕ ਦੇ ਨੇੜੇ ਪਹੁੰਚੇ। ਸਥਾਨਕ ਮੀਡੀਆ ਰਿਪੋਰਟਾਂ ਦੇ ਅਨੁਸਾਰ ਕਈ ਪ੍ਰਦਰਸ਼ਨਕਾਰੀ ਥੋੜ੍ਹੀ ਦੇਰ ਬਾਅਦ ਉੱਥੇ ਪਹੁੰਚ ਗਏ। ਇੱਕ ਬਿਆਨ 'ਚ DHS ਨੇ ਕਿਹਾ ਹੈ ਕਿ ਇੱਕ ਵੱਖਰੀ ਏਜੰਸੀ ਕਸਟਮ ਅਤੇ ਬਾਰਡਰ ਪ੍ਰੋਟੈਕਸ਼ਨ ਨਾਲ ਸੰਬੰਧਿਤ ਵਾਹਨ ਸਟੇਡੀਅਮ 'ਚ ਸਨ, ਕਿਸੇ ਵੀ ਕਾਰਵਾਈ ਜਾਂ ਲਾਗੂ ਕਰਨ ਨਾਲ ਸੰਬੰਧਿਤ ਨਹੀਂ ਤੇ ਏਜੰਟਾਂ ਦੀ ਮੌਜੂਦਗੀ ਦਾ dodgers ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਇਹ ਸਪਸ਼ਟ ਨਹੀਂ ਹੈ ਕਿ ਅਧਿਕਾਰੀ ਸਟੇਡੀਅਮ 'ਚ ਕਿਉਂ ਸਨ। dodgers ਨੇ ਸੈਨ ਡਿਏਗੋ ਪੈਡਰਸ ਦੇ ਖਿਲਾਫ ਇੱਕ ਮੈਚ ਦੀ ਮੇਜ਼ਬਾਨੀ ਕੀਤੀ ਸੀ, ਜੋ ਵੀਰਵਾਰ ਨੂੰ ਬਾਅਦ 'ਚ ਨਿਰਧਾਰਿਤ ਸਮੇਂ ਅਨੁਸਾਰ ਹੀ ਹੋਇਆ ਸੀ। ਅਮਰੀਕੀ ਮੀਡੀਆ ਦੀ ਰਿਪੋਰਟ ਅਨੁਸਾਰ dodgers ਤੋਂ ਇਹ ਐਲਾਨ ਕਰਨ ਦੀ ਉਮੀਦ ਹੈ ਕਿ ਉਹ ਉਹਨਾਂ ਪ੍ਰਵਾਸੀਆਂ ਦੀ ਸਹਾਇਤਾ ਕਰਨਗੇ ਜੋ ਸ਼ਹਿਰ 'ਚ ਛਾਪਿਆਂ ਤੋਂ ਪ੍ਰਭਾਵਿਤ ਹੋਏ ਨੇ। ਕੋਈ ਵੇਰਵਿਆਂ ਦਾ ਖੁਲਾਸਾ ਨਹੀਂ ਕੀਤਾ ਗਿਆ, ਪਰ ਇਹ ਟੀਮ ਦਾ ਉਹਨਾਂ ਵਿਰੁੱਧ ਚੱਲ ਰਹੇ ਛਾਪਿਆਂ ਅਤੇ ਵਿਰੋਧ ਪ੍ਰਦਰਸ਼ਨਾਂ ਪ੍ਰਤੀ ਪਹਿਲਾ ਅਧਿਕਾਰਿਤ ਜਵਾਬ ਹੋਵੇਗਾ।
ਇਹ ਸਨ ਤਾਜ਼ਾ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। iran israel ਯੁੱਧ 'ਚ ਅਮਰੀਕਾ ਦੀ ਐਂਟਰੀ ਟਲੀ, trump ਦਾ ਅਹਿਮ ਫੈਸਲਾ ਆਇਆ ਸਾਹਮਣੇ। ਚੀਨ ਤੋਂ ਅਮਰੀਕਾ ਦੇ 13 ਸੂਬਿਆਂ 'ਚ ਫੈਲਿਆ ਕੋਵਿਡ ਦਾ ਨਵਾਂ ਵੇਰੀਐਂਟ ਨਿੰਬਸ, ਦਿੱਤਾ ਗਿਆ ਨਵੇਂ ਵੇਰੀਐਂਟ ਨੂੰ ਨਾਮ।
TikTok ਤੇ ਟਲਿਆ ਅਮਰੀਕੀ ਬੈਨ, trump ਨੇ ਦਿੱਤੀ 90 ਦਿਨਾਂ ਦੀ ਰਾਹਤ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।